ਅੰਮ੍ਰਿਤਸਰ ਦੇ ਵਿੱਚ ਡਾਕਟਰ ਬੀ ਆਰ ਅੰਬੇਡਕਰ ਦੇ ਬੁੱਤ ਦੀ ਬੇਅਦਬੀ ਤੋਂ ਬਾਅਦ ਮੰਗਲਵਾਰ ਨੂੰ ਜਲੰਧਰ ਬੰਦ ਦਾ ਸੱਦਾ ਦਿੱਤਾ ਗਿਆ ਸੀ। ਇਸ ਸੰਬੰਧੀ ਸੋਮਵਾਰ ਸ਼ਾਮ ਨੂੰ ਇੱਕ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਸੰਗਠਨਾਂ ਨੇ ਪੂਰੇ ਬਾਜ਼ਾਰ ਅਤੇ ਸਕੂਲ ਕਾਲਜ ਬੰਦ ਰੱਖਣ ਦੀ ਅਪੀਲ ਕੀਤੀ ਸੀ। ਇਸ ਦੇ ਮੱਦੇਨਜ਼ਰ ਮੰਗਲਵਾਰ ਅੱਜ ਸਵੇਰੇ ਸਾਰੇ ਮੁੱਖ ਚੌਰਾਹਿਆਂ ਤੇ ਪੁਲਿਸ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ। ਸੰਗਠਨਾਂ ਵੱਲੋਂ ਪ੍ਰਦਰਸ਼ਨ ਲਈ ਸਵੇਰੇ ਨੌਂ ਵਜੇ ਦਾ ਸਮਾਂ ਦਿੱਤਾ ਗਿਆ ਸੀ। ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਪੁਲਿਸ ਵੱਲੋਂ ਸਾਰੇ ਰਸਤੇ ਬਦਲ ਦਿੱਤੇ ਗਏ। ਕੋਈ ਅਣਸੁਖਾਵੀ ਨਾ ਘਟਨਾ ਵਾਪਰੇ, ਇਸ ਲਈ ਹਰ ਥਾਂ ਤੇ ਫੋਰਸ ਤਾਇਨਾਤ ਕਰ ਦਿੱਤੀ ਗਈ। ਸੰਯੁਕਤ ਪੁਲਿਸ ਕਮਿਸ਼ਨਰ ਸੰਦੀਪ ਸ਼ਰਮਾ ਨੇ ਇਸ ਦੀ ਜਾਣਕਾਰੀ ਦਿੱਤੀ ਅਤੇ ਨਿਰੀਖਣ ਕੀਤਾ। ਉਹਨਾਂ ਨੇ ਕਿਹਾ ਕਿ ਪੁਲਿਸ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ, ਜਿੱਥੇ ਉਹ ਸ਼ਾਂਤੀ ਨਾਲ ਪ੍ਰਦਰਸ਼ਨ ਕਰ ਸਕਦੇ ਨੇ। ਪ੍ਰਦਰਸ਼ਨ ਦੌਰਾਨ ਕਿਸੇ ਵੀ ਤਰ੍ਹਾਂ ਦੀ ਗੁੰਡਾਗਰਦੀ ਦੀ ਇਜਾਜ਼ਤ ਨਹੀਂ ਦਿੱਤੀ।
ਹਾਂਜੀ ਸਰ, ਜਿਹੜੇ ਜਲੰਧਰ ਬੰਦ ਦੀ ਕਾਲ ਹੈ ਤੇ ਕਿੱਥੇ ਕਿੱਥੇ ਫੋਰਸ ਤੈਨਾਤ ਕੀਤੀ ਗਈ ਹੈ, ਕਿੰਨੀ ਫੋਰਸ ਤੈਨਾਤ ਹੈ ਤੇ ਕੀ ਕੀ ਹਦਾਇਤਾਂ ਤੁਹਾਨੂੰ?
ਪੂਰੇ ਸ਼ਹਿਰ ਦੇ ਵਿੱਚ ਫੋਰਸ ਤੈਨਾਤ ਹੈ ਜੀ, ਜੋ ਪ੍ਰੋਪਰ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ ਔਰ ਕਰੀਬ ਦੋ ਹਜ਼ਾਰ ਦੇ ਕਰੀਬ ਅਫਸਰ ਤੇ ਜਵਾਨ ਜਿਹੜੇ ਨੇ ਉਹ ਫੀਲਡ ਦੇ ਵਿੱਚ ਉਤਰੇ ਹੋਏ ਨੇ ਔਰ ਪ੍ਰੋਪਰ ਪੀਸਫੁਲ ਚੱਲ ਰਿਹਾ।
ਤੇ ਜਿਹੜੇ ਪ੍ਰਦਰਸ਼ਨਕਾਰੀ, ਕਿੱਥੇ ਕਿੱਥੇ ਪ੍ਰਦਰਸ਼ਨ ਤੁਹਾਨੂੰ ਸਪੋਰਟ ਮਿਲੇ, ਕਿੱਥੇ ਕਿੱਥੇ ਪ੍ਰਦਰਸ਼ਨ ਹੋਣ ਜਾ ਰਿਹਾ ਹੈਗਾ?
ਉਹ ਉਹਨਾਂ ਦੇ ਦਸ ਗਿਆਰਾਂ ਪੁਆਇੰਟ ਆਏ ਨੇ ਜੀ, ਜਿੱਥੇ ਉਹਨਾਂ ਨੇ ਪ੍ਰਦਰਸ਼ਨ ਕਰਨਾ ਹੈ, ਉੱਥੇ ਉੱਥੇ ਸਿਕਿਉਰਿਟੀ ਅਰੇਂਜਮੈਂਟਸ ਆਲਰੇਡੀ ਕੀਤੇ।
ਬਾਜ਼ਾਰ ਬੰਦ ਦੀ ਅਪੀਲ ਕੀਤੀ ਗਈ ਤੁਹਾਨੂੰ, ਤੁਹਾਡੇ ਨਾਲ ਗੱਲਬਾਤ ਹੋਈ ਹੈ ਬਾਜ਼ਾਰ ਬਾਜ਼ਾਰ ਵਾਲਿਆਂ ਨਾਲ? ਬਾਜ਼ਾਰ ਬੰਦ ਰਹਿਣਗੇ ਜਾਂ
ਇਹ ਤਾਂ ਬਾਜ਼ਾਰ ਵਾਲਿਆਂ ਦੇ ਉੱਤੇ ਡਿਪੈਂਡ ਕਰਦਾ ਕਿ ਉਹਨਾਂ ਨੇ ਕੀ ਕਰਨਾ।
ਸਕੂਲ ਕਾਲਜ ਨੂੰ ਲੈ ਕੇ?
ਸਕੂਲ ਤਾਂ ਖੁੱਲੇ ਨੇ।
ਕਿਸੇ ਨੂੰ ਆਉਣ ਜਾਣ ਦੀ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਏਗੀ?
ਨਹੀਂ, ਇਹ ਡਾਈਵਰਸ਼ਨਸ ਕੀਤੀਆਂ ਹੋਈਆਂ ਜੀ, ਸਾਰੀ ਟ੍ਰੈਫਿਕ ਡਾਈਵਰਟ ਕੀਤੀ ਹੋਈ।
ਅੰਮ੍ਰਿਤਸਰ ਦੇ ਵਿੱਚ ਡਾਕਟਰ ਬੀ ਆਰ ਅੰਬੇਡਕਰ ਦੇ ਬੁੱਤ ਦੀ ਬੇਅਦਬੀ ਤੋਂ ਬਾਅਦ ਮੰਗਲਵਾਰ ਨੂੰ ਜਲੰਧਰ ਬੰਦ ਦਾ ਸੱਦਾ ਦਿੱਤਾ ਗਿਆ ਸੀ। ਇਸ ਸੰਬੰਧੀ ਸੋਮਵਾਰ ਸ਼ਾਮ ਨੂੰ ਇੱਕ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਸੰਗਠਨਾਂ ਨੇ ਪੂਰੇ ਬਾਜ਼ਾਰ ਅਤੇ ਸਕੂਲ ਕਾਲਜ ਬੰਦ ਰੱਖਣ ਦੀ ਅਪੀਲ ਕੀਤੀ ਸੀ। ਇਸ ਦੇ ਮੱਦੇਨਜ਼ਰ ਮੰਗਲਵਾਰ ਅੱਜ ਸਵੇਰੇ ਸਾਰੇ ਮੁੱਖ ਚੌਰਾਹਿਆਂ ਤੇ ਪੁਲਿਸ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ। ਸੰਗਠਨਾਂ ਵੱਲੋਂ ਪ੍ਰਦਰਸ਼ਨ ਲਈ ਸਵੇਰੇ ਨੌਂ ਵਜੇ ਦਾ ਸਮਾਂ ਦਿੱਤਾ ਗਿਆ ਸੀ। ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਪੁਲਿਸ ਵੱਲੋਂ ਸਾਰੇ ਰਸਤੇ ਬਦਲ ਦਿੱਤੇ ਗਏ। ਕੋਈ ਅਣਸੁਖਾਵੀ ਨਾ ਘਟਨਾ ਵਾਪਰੇ, ਇਸ ਲਈ ਹਰ ਥਾਂ ਤੇ ਫੋਰਸ ਤਾਇਨਾਤ ਕਰ ਦਿੱਤੀ ਗਈ। ਸੰਯੁਕਤ ਪੁਲਿਸ ਕਮਿਸ਼ਨਰ ਸੰਦੀਪ ਸ਼ਰਮਾ ਨੇ ਇਸ ਦੀ ਜਾਣਕਾਰੀ ਦਿੱਤੀ ਅਤੇ ਨਿਰੀਖਣ ਕੀਤਾ। ਉਹਨਾਂ ਨੇ ਕਿਹਾ ਕਿ ਪੁਲਿਸ ਫੋਰਸ ਤਾਇਨਾਤ ਕਰ ਦਿੱਤੀ ਗਈ ਹੈ, ਜਿੱਥੇ ਉਹ ਸ਼ਾਂਤੀ ਨਾਲ ਪ੍ਰਦਰਸ਼ਨ ਕਰ ਸਕਦੇ ਨੇ। ਪ੍ਰਦਰਸ਼ਨ ਦੌਰਾਨ ਕਿਸੇ ਵੀ ਤਰ੍ਹਾਂ ਦੀ ਗੁੰਡਾਗਰਦੀ ਦੀ ਇਜਾਜ਼ਤ ਨਹੀਂ ਦਿੱਤੀ।
ਹਾਂਜੀ ਸਰ, ਜਿਹੜੇ ਜਲੰਧਰ ਬੰਦ ਦੀ ਕਾਲ ਹੈ ਤੇ ਕਿੱਥੇ ਕਿੱਥੇ ਫੋਰਸ ਤੈਨਾਤ ਕੀਤੀ ਗਈ ਹੈ, ਕਿੰਨੀ ਫੋਰਸ ਤੈਨਾਤ ਹੈ ਤੇ ਕੀ ਕੀ ਹਦਾਇਤਾਂ ਤੁਹਾਨੂੰ?
ਪੂਰੇ ਸ਼ਹਿਰ ਦੇ ਵਿੱਚ ਫੋਰਸ ਤੈਨਾਤ ਹੈ ਜੀ, ਜੋ ਪ੍ਰੋਪਰ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ ਔਰ ਕਰੀਬ ਦੋ ਹਜ਼ਾਰ ਦੇ ਕਰੀਬ ਅਫਸਰ ਤੇ ਜਵਾਨ ਜਿਹੜੇ ਨੇ ਉਹ ਫੀਲਡ ਦੇ ਵਿੱਚ ਉਤਰੇ ਹੋਏ ਨੇ ਔਰ ਪ੍ਰੋਪਰ ਪੀਸਫੁਲ ਚੱਲ ਰਿਹਾ।
ਤੇ ਜਿਹੜੇ ਪ੍ਰਦਰਸ਼ਨਕਾਰੀ, ਕਿੱਥੇ ਕਿੱਥੇ ਪ੍ਰਦਰਸ਼ਨ ਤੁਹਾਨੂੰ ਸਪੋਰਟ ਮਿਲੇ, ਕਿੱਥੇ ਕਿੱਥੇ ਪ੍ਰਦਰਸ਼ਨ ਹੋਣ ਜਾ ਰਿਹਾ ਹੈਗਾ?
ਉਹ ਉਹਨਾਂ ਦੇ ਦਸ ਗਿਆਰਾਂ ਪੁਆਇੰਟ ਆਏ ਨੇ ਜੀ, ਜਿੱਥੇ ਉਹਨਾਂ ਨੇ ਪ੍ਰਦਰਸ਼ਨ ਕਰਨਾ ਹੈ, ਉੱਥੇ ਉੱਥੇ ਸਿਕਿਉਰਿਟੀ ਅਰੇਂਜਮੈਂਟਸ ਆਲਰੇਡੀ ਕੀਤੇ।
ਬਾਜ਼ਾਰ ਬੰਦ ਦੀ ਅਪੀਲ ਕੀਤੀ ਗਈ ਤੁਹਾਨੂੰ, ਤੁਹਾਡੇ ਨਾਲ ਗੱਲਬਾਤ ਹੋਈ ਹੈ ਬਾਜ਼ਾਰ ਬਾਜ਼ਾਰ ਵਾਲਿਆਂ ਨਾਲ? ਬਾਜ਼ਾਰ ਬੰਦ ਰਹਿਣਗੇ ਜਾਂ
ਇਹ ਤਾਂ ਬਾਜ਼ਾਰ ਵਾਲਿਆਂ ਦੇ ਉੱਤੇ ਡਿਪੈਂਡ ਕਰਦਾ ਕਿ ਉਹਨਾਂ ਨੇ ਕੀ ਕਰਨਾ।
ਸਕੂਲ ਕਾਲਜ ਨੂੰ ਲੈ ਕੇ?
ਸਕੂਲ ਤਾਂ ਖੁੱਲੇ ਨੇ।
ਕਿਸੇ ਨੂੰ ਆਉਣ ਜਾਣ ਦੀ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਏਗੀ?
ਨਹੀਂ, ਇਹ ਡਾਈਵਰਸ਼ਨਸ ਕੀਤੀਆਂ ਹੋਈਆਂ ਜੀ, ਸਾਰੀ ਟ੍ਰੈਫਿਕ ਡਾਈਵਰਟ ਕੀਤੀ ਹੋਈ।